ਤੁਸੀਂ ਜੁੜੇ ਹੋ Desh Duniya ਦੇ ਨਾਲ, ਮੈਂ ਸੋਨੀ ਸਿੰਘ ਭੜੋ। ਅੱਜ ਸੰਵਾਦ ਗਰੁੱਪ ਵੱਲੋਂ ਨਾਭਾ ਵਿਖੇ ਵੋਟਰ ਦੀ ਜਾਗਰਤੀ ਲਈ ਇੱਕ ਵੋਟਰ ਜਿਹੜਾ ਚੋਣ ਮੈਸਟੀ ਚੋਣ ਮੈਨੀਫੈਸਟੋ ਆ, ਕਹਿੰਦਾ ਉਹ ਸੰਵਾਦ ਗਰੁੱਪ ਦੇ ਵੱਲੋਂ ਰੱਖਿਆ ਗਿਆ, ਕਿਉਂਕਿ ਹਰ ਇੱਕ ਸਰਕਾਰ, ਜਿਹੜੀ ਮਰਜ਼ੀ ਸਰਕਾਰ ਆਉਂਦੀ ਹੈ, ਵਾਅਦੇ ਵੱਡੇ ਸਾਰੇ ਕਰਦੇ ਨੇ ਥੈਲਾ ਭਰ ਕੇ, ਤੇ ਬਾਅਦ ਦੇ ਵਿੱਚ ਉਹ ਅਖੀਰ ਦੇ ਵਿੱਚ ਥੈਲਾ ਖਾਲੀ ਹੁੰਦਾ। ਕਹਿੰਦਾ ਲੋਕ ਨੇ, ਵੋਟਰ ਨੇ ਉਹ ਚੀਜ਼ਾਂ ਨੂੰ ਤਰਸਦੇ ਰਹਿੰਦੇ ਨੇ, ਬਾਅਦ ਦੇ ਵਿੱਚ ਦੇਖਦੇ ਰਹਿੰਦੇ ਹੋ। ਜਿਵੇਂ ਹੁਣ ਮੌਜੂਦਾ ਸਰਕਾਰ ਦਾ ਵੀ ਇਹੀ ਹਾਲ ਆ, ਪਿਛਲੀਆਂ ਸਰਕਾਰਾਂ ਵੀ। ਕਹਿਣ ਦਾ ਭਾਵ ਇੱਕ ਵੋਟਰ ਹੈ ਜਿਹੜਾ ਮੈਨੀਫੈਸਟੋ ਕੀਤਾ ਗਿਆ, ਜਿਹਦੇ ਵਿੱਚ ਉਹਨਾਂ ਦੀਆਂ ਮੰਗਾਂ ਰੱਖੀਆਂ ਗਈਆਂ ਨੇ ਵੀ ਕੀ ਕੀ ਨਾਗਰਿਕ ਨੂੰ ਆਪਦੀ ਵੋਟ ਦੇ ਪ੍ਰਤੀ ਚਿੰਤਾ ਹੋਣੀ ਚਾਹੀਦੀ ਆ, ਤੇ ਅਸੀਂ ਗੱਲਬਾਤ ਕਰਦੇ ਹਾਂ।
ਨਾਭੇ ਦੇ ਲੋਕਾਂ ਨੇ, ਜਿਹੜੇ ਕਿ ਵੋਟਰ ਵੀ ਨੇ, ਉਹਨਾਂ ਨੇ ਇਕੱਠੇ ਹੋ ਕੇ, ਜਿਹਦੇ ਵਿੱਚ ਕਿ ਨਾਭੇ ਦੇ ਸਾਰੇ ਨਾਮੀ ਲੋਕ ਸੀਗੇ, ਇੱਕ ਘੋਸ਼ਣਾ ਪੱਤਰ ਤਿਆਰ ਕੀਤਾ ਹੈ ਕਿ ਜੋ ਸਾਡਾ ਆਉਣ ਵਾਲਾ ਮਿਊਨਿਸਪਲ ਕਮਿਸ਼ਨਰ ਹੋਵੇਗਾ, ਉਹਦੇ ਕੋਲ ਕੀ ਕੁਆਲਿਟੀਜ਼ ਹੋਣੀ ਚਾਹੀਦੀਆਂ ਨੇ, ਉਹ ਕੀ ਵਾਅਦੇ ਕਰੇ ਤੇ ਕੀ ਕੰਮ ਕਰੇਗਾ। ਅਸੀਂ ਉਹ ਘੋਸ਼ਣਾ ਪੱਤਰ ਤਿਆਰ ਕੀਤਾ ਹੈ, ਜੋ ਕਿ ਘੋਸ਼ਣਾ ਪੱਤਰ ਅਸੀਂ ਰਿਲੀਜ਼ ਕੀਤਾ ਹੈ। ਉਸ ਦੇ ਮੁਤਾਬਕ ਹੀ ਅਸੀਂ ਚਾਹਾਂਗੇ ਕਿ ਸਾਡਾ ਜਿਹੜਾ ਮਿਊਨਿਸਪਲ ਕਮਿਸ਼ਨਰ ਹੈ ਕੰਮ ਕਰੇ।
ਘੋਸ਼ਣਾ ਪੱਤਰ ਵਿੱਚ ਪਹਿਲੀ ਗੱਲ ਤਾਂ ਇਹ ਵੀ ਉਹਨਾਂ ਨੇ ਬੜੇ ਜ਼ੋਰ ਨਾਲ ਕਿਹਾ ਵੀ ਕੋਈ ਮਾਲ ਪ੍ਰੈਕਟਿਸ ਨਹੀਂ ਕਰਨੀ, ਕਿਸੇ ਤਰ੍ਹਾਂ ਦੀ ਮਾਲ ਪ੍ਰੈਕਟਿਸ ਜਿਹੜਾ ਵੀ ਕਰੇਗਾ ਉਸ ਦੇ ਉਸ ਦੇ ਨਾਲ ਅਸੀਂ ਵੋਟ ਨਹੀਂ ਪਾਵਾਂਗੇ। ਦੂਸਰਾ, ਅਸੀਂ ਉਸ ਬੰਦੇ ਨੂੰ ਵੋਟ ਪਾਵਾਂਗੇ ਜਿਹੜਾ ਫੇਅਰ ਫੇਅਰ ਹੋਵੇ ਆਪਣੇ ਕੰਮ ਵਿੱਚ, ਜਿਹੜਾ ਵੀ ਕੰਮ ਉਹਨੂੰ ਦਿੱਤਾ ਜਾਵੇ ਉਹ ਕੰਮ ਪੂਰਾ ਕਰੇ। ਮੈਂ ਆਸ ਕਰਦਾ ਕਿ ਸਾਡੇ ਇਸ ਉਪਰਾਲੇ ਨਾਲ ਜਿਹੜੇ ਸਾਡੇ ਅੱਜ ਕੱਲ੍ਹ ਦੇ ਉਮੀਦਵਾਰ ਨੇ, ਉਹ ਬੜੇ ਕੌਂਸ਼ੀਅਸ ਹੋ ਕੇ ਵੋਟ ਲੈਣ ਦੀ ਇਜਾਜ਼ਤ ਲੈਣ ਵਾਸਤੇ ਆਉਣ। Thank you.
ਸਭ ਤੋਂ ਵੱਡੀ ਗੱਲ ਇਹ ਪੈਦਾ ਹੋਵੇਗੀ, ਜੋ ਵੀ ਉਮੀਦਵਾਰ ਕਿਸੇ ਵੀ ਜਗ੍ਹਾ ਇਲੈਕਸ਼ਨ ਕੰਟੈਸਟ ਕਰੇਗਾ, ਉਹ ਇੱਕ ਸਮਾਜ ਸੇਵਕ ਬਣੇਗਾ। ਇਹ ਨਹੀਂ ਹੋਏਗਾ ਕਿ ਉਸਨੇ ਦਸ ਦਿਨ, ਵੀਹ ਦਿਨ, ਪੰਜਾਹ ਦਿਨ ਕੋਈ ਇਨਵੈਸਟਮੈਂਟ ਕੀਤੀ ਔਰ ਪੰਜ ਸਾਲ ਉਹਦੇ ਰਿਵਾਰਡ ਲੈਣ ਲਈ ਚਲਾ ਜਾਏਗਾ। ਉਹਦੀ ਜਿਹੜੀ ਸੋਚ ਹੈ, ਆਪਣੇ ਵਾਰਡ ਲਈ, ਆਪਣੇ ਸ਼ਹਿਰ ਲਈ ਸੇਵਾ ਕਰਨ ਲਈ ਪੈਦਾ ਹੋਵੇਗੀ, ਨਾ ਕਿ ਪੈਸੇ ਕਮਾਉਣ ਲਈ, ਤਾਂ ਕਿ ਉਹ ਆਪਣੇ ਆਪ ਸਮਾਜ ਦੀ ਔਰ ਆਪਣੇ ਵਾਰਡ ਦੀ ਸੇਵਾ ਕਰ ਸਕੇਗਾ। ਇਹ ਇੱਕ ਬਹੁਤ ਵੱਡਾ ਉਪਰਾਲਾ ਕਰ ਚੁੱਕਿਆ ਸੰਵਾਦ।
ਸਹਿਮਤ ਹੁੰਦਾ, ਫਿਰ ਕੀ ਅੱਗੇ ਰਾਈਟ ਟੂ ਰੀਕਾਲ ਦਾ ਕੋਈ ਆਪਸ਼ਨ ਆ ਸਕਦੀ ਆਉਣ ਵਾਲੇ ਟਾਈਮ?
ਦੇਖੋ ਜੀ, ਜੇ ਜਿਹੜਾ ਕੈਂਡੀਡੇਟ ਹੈ, ਜਿਹੜੇ ਸਾਡੇ ਮੈਨੀਫੈਸਟੋ ਦੇ ਮੁਤਾਬਕ ਚੱਲ ਕੇ ਵੋਟਾਂ ਲੈ ਲੈਂਦਾ ਔਰ ਕੱਲ੍ਹ ਨੂੰ ਉਹਨਾਂ 'ਤੇ ਖਰਾ ਨਹੀਂ ਉਤਰਦਾ, ਤਾਂ ਇਹ ਗੌਰਮੈਂਟ ਵੱਲੋਂ ਵੀ ਰਿਪਰੈਜ਼ੈਂਟੇਟਿਵ, ਜਿਵੇਂ ਮੋਹਿਤ ਜੀ ਨੇ ਦੱਸਿਆ ਵੀ ਰਾਘਵ ਚੱਢਾ ਜੀ ਨੇ ਇਹ ਡਿਮਾਂਡ ਕੀਤੀ ਹੈ ਲੋਕ ਸਭਾ 'ਚ, ਅਤੇ ਵੋਟਰਾਂ ਨੂੰ ਵੀ ਇਹ ਰਾਈਟ ਆਉਣ ਵਾਲੇ ਟਾਈਮ 'ਚ ਮਿਲੇਗਾ ਕਿ ਅਸੀਂ ਆਸ ਕਰਦੇ ਹਾਂ ਵੀ ਗੌਰਮੈਂਟ ਇਹੋ ਜਿਹਾ ਕੋਈ ਐਕਟ ਲਿਆਏਗੀ ਜਿਹਦੇ ਰਾਹੀਂ ਅਸੀਂ ਇਹ ਰਾਈਟ ਟੂ ਰਿਕਾਲ ਜਿਹੜਾ ਹੈਗਾ ਉਹਨੂੰ ਇੰਪਲੀਮੈਂਟ ਕਰਾਵਾਂਗੇ।
ਦੇਖੋ ਜੀ, ਜਿਹੜਾ ਇਹ ਚੋਣ ਮਨੋਰਥ ਪੱਤਰ ਹੈ, ਇਹ ਸਮਾਜ ਦੇ ਨਾਭੇ ਦੇ ਸਾਰੇ ਵਰਗਾਂ ਨੂੰ ਲੈ ਕੇ ਬਣਾਇਆ ਗਿਆ ਹੈ। ਇਹਦੇ ਵਿੱਚ ਅਸੀਂ ਵੂਮਨ ਤੇ ਵੂਮਨ ਤੇ ਵੀ ਫੋਕਸ ਰੱਖਿਆ ਹੈ, ਔਰਤਾਂ ਤੇ ਵੀ ਜ਼ਿਆਦਾ ਫੋਕਸ ਰੱਖਿਆ ਹੈ, ਕਿਉਂਕਿ ਦੇਖੋ ਜਦੋਂ ਚੋਣਾਂ ਆਉਂਦੀਆਂ ਨੇ ਤੇ ਉੱਥੇ ਨਸ਼ਾ ਅਤੇ ਸ਼ਰਾਬ ਦੀ ਜਿਹੜੀ ਹੈਗੀ ਵੰਡ ਹੈ ਬਹੁਤ ਵੱਧ ਜਾਂਦੀ ਹੈ। ਤਾਂ ਜਿਹੜਾ ਉਹ ਨਸ਼ਾ ਹੈ ਉਹ ਸਿਰਫ ਪਰਿਵਾਰ ਦੇ ਵਿੱਚ ਜਿਹੜਾ ਇੱਕ ਮਰਦ ਹੁੰਦਾ ਉਸ ਨੂੰ ਨਹੀਂ ਖਰਾਬ ਕਰਦਾ, ਉਸਦੇ ਪਰਿਵਾਰ ਦੇ ਵਿੱਚ ਜਿਹੜੀ ਮਾਂ ਹੈ, ਭੈਣ ਹੈ, ਜੋ ਵਾਈਫ ਹੈ, ਉਹ ਸਾਰੇ ਖਰਾਬ ਹੁੰਦੇ ਨੇ। ਤਾਂ ਅਸੀਂ ਚਾਹੁੰਦੇ ਹਾਂ ਕਿ ਚੋਣਾਂ ਦੇ ਵਿੱਚ ਨਸ਼ੇ ਦੀ ਜਿਹੜੀ ਸਪਲਾਈ ਹੈ ਉਹ ਬੰਦ ਹੋਵੇ। ਉਹ ਚੋਣ ਮਨੋਰਥ ਪੱਤਰ ਹੈ, ਜਿਹੜਾ ਵੋਟਰ ਦਾ ਚੋਣ ਮਨੋਰਥ ਪੱਤਰ ਹੈ, ਉਹਦੇ ਵਿੱਚ ਇੱਕ ਮੇਨ ਮੰਗ ਹੈ। ਤੇ ਅਸੀਂ ਇਹ ਚਾਹੁੰਦੇ ਹਾਂ ਕਿ ਅਗਰ ਕੋਈ ਵੀ ਜਿਹੜਾ ਲੀਡਰ ਹੈ, ਜਿਹੜਾ ਉਮੀਦਵਾਰ ਹੈ, ਉਸ ਨੂੰ ਇਹ ਲਾਗੂ ਨਹੀਂ ਕਰੇਗਾ ਤਾਂ ਜਿਹੜੀ ਇਹ ਵੋਟਰ ਨੇ, ਸੁਗਿਰਦ ਵੋਟਰ ਨੇ, ਤਾਂ ਉਹਨੂੰ ਯਾਦ ਦਿਵਾਉਂਦੇ ਰਹਿਣਗੇ ਕਿ ਸਾਡਾ ਇਹ ਚੋਣ ਮਨੋਰਥ ਪੱਤਰ ਸੀਗਾ, ਤੁਸੀਂ ਇਸ ਨੂੰ ਲਾਗੂ ਕਿਉਂ ਨਹੀਂ ਕੀਤਾ। ਤੇ ਉਸ ਦੇ ਮੁਤਾਬਿਕ ਅਸੀਂ ਉਹਨਾਂ ਨੂੰ ਜਿਹੜਾ ਏਰੀਆ ਸਭਾ ਦੇ ਵਿੱਚ ਵੀ ਮਤਾ ਪਾ ਕੇ ਭੇਜਾਂਗੇ ਕਿ ਜਿਹੜਾ ਸਾਡਾ ਉਮੀਦਵਾਰ ਹੈ ਉਹ ਸਹੀ ਕੰਮ ਨਹੀਂ ਕਰ ਰਿਹਾ ਹੈ ਔਰ ਇਸ ਦੇ ਖਿਲਾਫ ਨੋ ਕੌਨਫੀਡੈਂਸ ਮੋਸ਼ਨ ਪਾਸ ਕੀਤਾ ਜਾਵੇ ਅਤੇ ਇਸ ਨੂੰ ਹਟਾਇਆ ਜਾਵੇ।
ਅਜਲਾ ਨਹੀਂ ਪੂਰੇ ਕੀਤੇ, ਹੁਣ ਤੁਸੀਂ ਕਿਹਨੂੰ ਵਾਅਦਾ ਪੂਰਾ ਕਰ ਲਵਾ ਕਰੋਗੇ?
ਅਸੀਂ ਤਾਂ ਕਹਿੰਦੇ ਵੀ ਪਹਿਲੀ ਉਮੀਦਵਾਰ ਜਿਹੜਾ ਇੰਨਾ ਵਧੀਆ ਹੋਵੇ, ਜਾਣੀ ਕਿ ਸਾਡੀਆਂ ਗੱਲਾਂ ਮੰਨਦਾ ਹੋਵੇ। ਅਸੀਂ ਇਹਦੇ ਵਿੱਚ ਇਹ ਵੀ ਲਿਖਿਆ ਕਿ ਧਰਮ ਤੇ ਜਾਤੀ ਦੇ ਆਧਾਰ ਤੇ ਮੈਂ ਵੋਟ ਨਹੀਂ ਮੰਗੂਗਾ, ਜਿਹੜਾ ਮੰਗੂਗਾ ਸਾਡੇ ਵੱਲੋਂ ਉਹ ਵੀ ਬਲੋਕ ਹੈ। ਜਿਹੜਾ ਸਾਡਾ ਕੈਂਡੀਡੇਟ ਚੁਣ ਕੇ ਭੇਜਾਂਗੇ, ਜੇ ਉੱਥੇ ਕੋਈ ਉਹ ਪੈਸੇ ਦੀ ਖਰੀਦ ਫਰੋਖਤ ਦੇ ਵਿੱਚ ਆਉਂਦਾ ਤਾਂ ਸਾਨੂੰ ਇਹ ਲੱਗੂਗਾ ਸਾਡੇ ਲਈ ਉਹ ਵੀ ਸਾਡੀ ਸਾਡੇ ਵੱਲੋਂ ਬਲੈਕ ਲਿਸਟ ਹੋਵੇਗਾ।
ਤੁਸੀਂ ਵਿਰੋਧ ਵਿਰੋਧ ਕਰੋਗੇ ਬਾਅਦ ਵਿੱਚ ਇਹਦਾ?
ਬਿਲਕੁਲ ਵਿਰੋਧ ਕਰਾਂਗੇ ਜੀ ਇਸ ਚੀਜ਼ ਦਾ ਅਸੀਂ।
ਜੋ ਲਿਖਿਆ ਹੋਇਆ ਉਹਦੇ ਹਿਸਾਬ ਨਾਲ ਅਗਰ ਤੁਸੀਂ ਖਰੇ ਉਤਰਦੇ ਹੋ ਤਾਂ ਹੀ ਤੁਸੀਂ ਸਾਨੂੰ ਤੋਂ ਵੋਟ ਲੈ ਸਕਦੇ ਹੋ, ਇੱਕ ਗੱਲ। ਤੇ ਦੂਸਰੀ ਗੱਲ, ਜਿਹੜੀਆਂ ਮੀਟਿੰਗਸ ਬਾਰੇ ਅਸੀਂ ਜਾਗਰੂਕ ਕਰਾਂਗੇ ਨਾਗਰਿਕ ਨੂੰ ਤੇ ਨਾ ਉਹਨਾਂ ਨੂੰ ਪਤਾ ਹੋਏਗਾ ਕਿ ਦੁਬਾਰਾ ਮੀਟਿੰਗਸ ਹੋਣਗੀਆਂ, ਤਾਂ ਜੇ ਉਹ ਮੈਨੀਫੈਸਟੋ ਜਿਹੜਾ ਉਹ ਪੋਲੀਟੀਕਲ ਪਾਰਟੀਆਂ ਦਿੰਦੀਆਂ ਨੇ, ਅਗਰ ਉਹ ਪੂਰਾ ਨਹੀਂ ਕਰਦੀਆਂ ਤਾਂ ਉਸ ਮੀਟਿੰਗ ਦੇ ਉੱਤੇ ਇਸ ਦੀ ਆਵਾਜ਼ ਵੀ ਚੱਕੀ ਜਾਏਗੀ ਤੇ ਇਸ ਨਾਲ ਉਹਨਾਂ ਨੂੰ ਪਤਾ ਲੱਗੇਗਾ ਕਿ ਅਸੀਂ ਇਸ ਤਰ੍ਹਾਂ ਹੀ ਪ੍ਰੋਮਿਸ ਨਹੀਂ ਕਰਨਾ, ਉਹਨੂੰ ਪੂਰਾ ਵੀ ਕਰਨਾ।
ਘਰ ਵਾਲੇ ਕਰਦੇ ਨੇ, ਫਿਰ ਉਹਨਾਂ ਦੀ ਜ਼ਿੰਮੇਵਾਰੀ ਵੀ ਹੋਣੀ ਚਾਹੀਦੀ ਹੈ, ਲੇਡੀਜ਼ ਨੂੰ ਵੀ ਕੰਮ ਆਪ ਕਰਨਾ ਚਾਹੀਦਾ।
ਬਿਲਕੁਲ ਜੀ, ਇਹ ਤਾਂ ਵੋਟਰਸ ਤੇ ਡਿਪੈਂਡ ਕਰਦਾ ਨਾ, ਜੇ ਉਹਨਾਂ ਦੀ ਵਾਈਫ ਜਿੱਤੀ ਹੈ ਤੇ ਵਾਈਫ ਕੰਮ ਕਰੇ, ਜੇ ਉਹਨਾਂ ਦੇ ਹਸਬੈਂਡ ਆ ਕੇ ਕੰਮ ਕਰ ਰਹੇ ਤੇ ਅਸੀਂ ਐਜ਼ ਅ ਵੋਟਰ ਇੰਨੇ ਜਾਗਰੂਕ ਹੋਣੇ ਚਾਹੀਦੇ ਹਾਂ ਕਿ ਅਸੀਂ ਉਹਨਾਂ ਦੇ ਉਤਾਰਨ ਦੇ ਉਹਨੂੰ ਉਤਾਰ ਦਈਏ, ਠੀਕ ਹੈ ਨਾ। ਤੇ ਜਿਹੜਾ ਇਹ ਨਸ਼ਾ ਵੰਡਣ ਵਾਲਾ ਹੈ ਔਰ ਨਾਭੇ ਦੀ ਜਿਹੜੀਆਂ ਬਹੁਤ ਸਾਰੀਆਂ ਪ੍ਰੋਬਲਮਸ ਪ੍ਰੋਬਲਮਸ ਹੈ, ਬੇਸਿਕਲੀ ਅਸੀਂ ਉਹਦੇ ਤੇ ਕੰਮ ਕਰਨਾ। ਅਸੀਂ ਵੋਟਰ ਨੂੰ ਤਾਂ ਹੀ ਵੋਟ ਦੇਣੀ ਹੈ ਜੇ ਉਹ ਇਹਨਾਂ ਇਹ ਵਾਲੇ ਸਾਰੇ ਕੰਮ ਕਰੇ ਤੇ ਉਹਦੇ ਤੇ ਖਰਾ ਉਤਰੇ, ਨਹੀਂ ਤਾਂ ਸਾਡੇ ਕੋਲ ਇੰਨੀ ਪਾਵਰ ਹੋਣੀ ਚਾਹੀਦੀ ਹੈ ਕਿ ਅਸੀਂ ਜਿਹੜੇ ਇਹ ਕਹਿ ਰਹੇ ਨੇ ਮੋਹਿਤ ਜੀ ਕਿ ਅਸੀਂ ਇੱਕ ਗਰੁੱਪ ਬਣਾ ਕੇ ਡਿਸਕਸ਼ਨਸ ਕਰਾਂਗੇ, ਉੱਥੇ ਅਸੀਂ ਸਾਰੇ ਜਿਹੜੇ ਨਾਗਰਿਕ ਨੇ ਉਹ ਮਿਲ ਕੇ ਉਹਨਾਂ ਨੂੰ ਉਤਾਰੀਏ, ਇਹ ਸਾਡਾ ਹੱਕ ਹੈ।
ਨਸ਼ਾ ਵੰਡਣ ਤੇ ਜੈਂਟਸ ਨੂੰ ਤਾਂ ਮਿਲ ਜਾਂਦਾ, ਲੇਕਿਨ ਜਿਹੜੀ ਬਾਕੀ ਲੇਡੀਜ਼ ਨੂੰ ਜਾਗਰੂਕ ਕਰੋਗੇ, ਵੋਟ ਉਹਦੇ ਉਲਟ ਪਾਈ ਜਾਵੇ ਜਿਹੜਾ ਨਸ਼ਾ ਵੰਡਦਾ ਹੈ।
ਬਿਲਕੁਲ ਉਹਦੇ ਉਲਟੀ ਪੈਣੀ ਚਾਹੀਦੀ ਹੈ। ਮੈਨੀਫੈਸਟੋ ਇਸੇ ਲਈ ਜਾਰੀ ਕੀਤਾ ਗਿਆ ਕਿ ਅਸੀਂ ਜਿਹੜੀ ਲੇਡੀਜ਼ ਨੇ, ਅਨਪੜ੍ਹ ਵੀ ਹੈਗੀਆਂ ਨੇ ਕੁਛ, ਠੀਕ ਹੈ, ਉਹਨਾਂ ਨੂੰ ਕੁਛ ਪਤਾ ਹੀ ਨਹੀਂ ਹੈ ਉਹ ਕਿ ਵੀ ਸਾਡੇ ਹਸਬੈਂਡ ਨੂੰ ਨਸ਼ਾ ਮਿਲ ਰਿਹਾ। ਅਸੀਂ ਉਹਨਾਂ ਨੂੰ ਜਾਗਰੂਕ ਕਰਨਾ ਹੈ ਕਿ ਅਗਰ ਤੁਹਾਡੇ ਹਸਬੈਂਡ ਨੂੰ ਇਸ ਤਰ੍ਹਾਂ ਦੇ ਕੋਈ ਚੀਜ਼ ਇਨਫਲੂਐਂਸ ਕਰ ਰਹੀ ਹੈ ਤੇ ਅਸੀਂ ਉਸ ਦੇ ਨਾਲ ਲੜਨਾ ਹੈ, ਆਪਣੇ ਹਸਬੈਂਡ ਦੇ ਨਾਲ ਵੀ ਲੜਨਾ, ਆਪਣੇ ਬੱਚਿਆਂ ਨੂੰ ਵੀ ਸਮਝਾਉਣਾ ਹੈ ਕਿ ਅਸੀਂ ਇਸ ਚੀਜ਼ ਨੂੰ ਨਹੀਂ ਮੰਨਣਾ।
ਬਟ ਅਸੀਂ ਮੈਨੀਫੈਸਟੋ ਦੇ ਥਰੂ ਲੋਕਾਂ ਨੂੰ ਐਜੂਕੇਟ ਕਰ ਸਕਦੇ ਵੀ ਬਈ ਇਸ ਚੀਜ਼ ਦੀ ਮੰਗ ਉਠਾਈ ਜਾਵੇ।
ਏਰੀਆ ਸਭਾ ਨੂੰ ਜੇਕਰ ਲਾਗੂ ਹੁੰਦਾ ਤਾਂ ਰਾਈਟ ਰਾਈਟ ਟੂ ਰੀਕਾਲ ਵੀ ਲਾਗੂ ਹੋ ਸਕਦਾ ਆਉਣ ਵਾਲੇ ਟਾਈਮ 'ਚ।
ਬਿਲਕੁਲ ਹੋਣਾ ਚਾਹੀਦਾ ਤੇ ਹੋ ਸਕਦਾ ਹੈ ਤੇ ਹੋਣਾ ਵੀ ਚਾਹੀਦਾ।
ਬਣਾ ਰਹੇ ਅਸੀਂ, ਉਹ ਬੜਾ ਹੀ ਅਸੀਂ ਉਹੀ ਕਰ ਰਹੇ ਹਾਂ ਕਿ ਵੀ ਹਵਾ ਚੱਲਣ ਦੇ ਨਾਲ ਬਹਿ ਜਾਵੇ, ਉਹ ਉਹੇ ਜਿਹਾ ਹੀ ਅਸੀਂ ਬਣਾ ਰਹੇ ਹਾਂ ਐਜੂਕੇਸ਼ਨ ਦੇ ਵਿੱਚ। ਤਾਂ ਇਹ ਡੈਫੀਨੇਟਲੀ ਸਾਡੀ ਐਜੂਕੇਸ਼ਨ ਦਾ ਨੁਕਸ ਹੈ ਤੇ ਸਾਨੂੰ ਡੈਮੋਕ੍ਰੇਸੀ ਦੀ ਅਸੀਂ ਸੱਤਰ ਸਾਲਾਂ ਦੇ ਵਿੱਚ ਉਹ ਸਮਝ ਹੀ ਡਿਵੈਲਪ ਨਹੀਂ ਕਰ ਪਾਏ ਕਿ ਡੈਮੋਕ੍ਰੇਸੀ ਦੇ ਵਿੱਚ ਜਿਹੜਾ ਮਾਲਕ ਹੈ ਉਹ ਵੋਟਰ ਹੈ, ਉਹ ਬੰਦਾ ਮਾਲਕ ਹੈ, ਜਿਹੜਾ ਜਨਤਾ ਮਾਲਕ ਹੈ। ਤਾਂ ਜਿਹੜਾ ਮਾਲਕ ਹੈ ਨਾ, ਉਹ ਕਿਸੇ ਨੂੰ ਕੁੰਜੀ ਦੇ ਕੇ ਸੌ ਨਹੀਂ ਸਕਦਾ ਹੁੰਦਾ ਕਿ ਵੀ ਭਾਈ ਅੱਛਾ ਚਲੋ ਆਹ ਮੰਦਰ ਦੀ ਕਮੇਟੀ ਹੈਗੀ ਹੈ ਤੇ ਉਹਨੂੰ ਹਿਸਾਬ, ਉਹ ਹਿਸਾਬ ਵੀ ਨਹੀਂ ਦੇ ਰਹੀ। ਹੁਣ ਸਾਡੇ ਨੇਤਾ ਨੇ ਉਹ ਕਹਿ ਰਹੇ ਅਸੀਂ ਜੀ ਆਹ ਵਾਲੇ ਫੰਡ ਦਾ ਵੀ ਹਿਸਾਬ ਨਹੀਂ ਦੇਣਾ, ਅਸੀਂ ਕਿੱਧਰ ਨੂੰ ਉਡਾਰੀਆਂ ਮਾਰਦੇ ਫਿਰਦੇ ਉਹਦਾ ਵੀ ਹਿਸਾਬ ਨਹੀਂ ਦੇਣਾ, ਅਸੀਂ ਕਾਸੇ ਚੀਜ਼ ਦਾ ਹਿਸਾਬ ਨਹੀਂ ਦੇਣਾ, ਠੀਕ ਹੈ, ਮਾਲਕ ਨੂੰ ਹਿਸਾਬ ਨਹੀਂ ਦੇਣਾ। ਆ ਸਾਡੇ ਕੋਲੇ ਰਾਈਟ ਟੂ ਪ੍ਰਾਈਵੇਸੀ, ਉਹ ਕਹਿੰਦੇ ਅਸੀਂ ਟ੍ਰੇਨ ਦੀਆਂ ਟਿਕਟਾਂ ਕਿਵੇਂ ਡਿਸਾਈਡ ਕਰਦੇ, ਉਹ ਵੀ ਹਿਸਾਬ ਨਹੀਂ ਦੇਣਾ ਅਸੀਂ ਕਿਵੇਂ ਕਰਦੇ, ਹੈ ਨਾ। ਉਹ ਸਿਟੀਜ਼ਨ ਨੂੰ ਵੀ ਇਨਵੋਲਵ ਹੋਣਾ ਪਊਗਾ ਕਿ ਬਈ ਮੇਰੀ ਗਲੀ ਹੈ, ਮੇਰਾ ਇਹਦੇ ਵਿੱਚ ਸਟੇਕ ਹੈ, ਮੈਂ ਹਰ ਰੋਜ਼ ਇੱਥੋਂ ਦੀ ਉਹ ਕਰਨਾ, ਤਾਂ ਮੈਨੂੰ ਪਲੈਨਿੰਗ 'ਚ ਲਓ ਨਾਲ। ਉਹਨੂੰ ਐਸਰਟ ਕਰਨਾ ਪਊਗਾ, ਘਰੇ ਆ ਕੇ ਕੋਈ ਨਹੀਂ ਦਿੰਦਾ ਇਹ ਚੀਜ਼।
ਬਿਲਕੁਲ।
ਉਹਨੂੰ ਐਸਰਟ ਕਰਨਾ ਪਊਗਾ ਕਿ ਵੀ ਮੇਰਾ ਰਾਈਟ ਹੈ ਇਹਦੇ ਵਿੱਚ ਬੋਲਣ ਦਾ ਤੇ ਮੈਂ ਬੋਲਾਂਗਾ, ਠੀਕ ਹੈ। ਕਦੋਂ ਸੁਣਿਆ ਜਾਊਗਾ ਕਦੋਂ ਨਹੀਂ ਸੁਣਿਆ ਜਾਊਗਾ ਬਾਅਦ ਦੀ ਗੱਲ ਹੈ, ਪਹਿਲਾਂ ਵੋਟਰ ਹੀ ਡਿਸਾਈਡ ਕਰੇ ਕਿ ਮੈਂ ਤਾਂ ਬੋਲਾਂਗਾ।
ਜਿਵੇਂ ਅੱਜ ਕੱਲ੍ਹ ਵੋਟਾਂ ਲੈ ਕੇ ਵੀ ਜਿਹੜੇ ਵੱਡੇ ਵਿਧਾਇਕ ਹੁੰਦੇ ਨੇ, ਉਹ ਦੂਸਰੀ ਪਾਰਟੀ 'ਚ ਛਾਲ ਮਾਰ ਜਾਂਦੇ ਨੇ, ਡੱਡੂ ਛੜੱਪਾ ਲੋਕ ਨੇ ਜਿਹੜੇ ਵਿਚਾਰੇ ਉੱਥੇ ਦੇ ਉੱਥੇ ਹੀ। ਕਹਿੰਦਾ ਜਿੱਤਣ ਤੋਂ ਬਾਅਦ ਵੀ ਕਈ ਵਾਰ ਵਿਧਾਇਕਾਂ ਨੂੰ ਹੋਟਲਾਂ 'ਚ ਰੱਖਣਾ ਪੈਂਦਾ ਵੀ ਦੂਸਰੀ ਪਾਰਟੀ 'ਚ ਨਾ ਭੱਜ ਜਾਣ, ਇਹ ਵੀ ਬਹੁਤ ਵੱਡਾ ਇਸ਼ੂ ਹੋ ਜਾਂਦਾ ਕਈ ਵਾਰ।
ਜਿਹੜਾ ਇਹ ਨਾ ਵਿਧਾਇਕਾਂ ਦੇ ਛਾਲ ਮਾਰਨ ਵਾਲਾ ਜਾਂ ਇੱਧਰ ਉੱਧਰ ਵਾਲਾ ਵਾਲਾ ਫਰਕ ਹੈ, ਇਹ ਵੈਸੇ ਤਾਂ ਵੋਟਰ ਲਈ ਨਾ ਇਹ ਕੋਈ ਬਾਹਲਾ ਫਰਕ ਰਹਿ ਨਹੀਂ ਗਿਆ ਹੁਣ। ਤੁਸੀਂ ਮੈਨੂੰ ਇਹ ਦੱਸ ਦਿਓ ਵੀ ਕਿਹੜੀ ਪਾਰਟੀ ਦਾ ਏਜੰਡਾ ਡਿਫਰੈਂਟ ਹੈ? ਅਕਾਲੀ ਦਲ ਦਾ ਕੋਈ ਏਜੰਡਾ ਡਿਫਰੈਂਟ ਹੈ? ਉਹ ਕਹਿੰਦੇ ਵਿਕਾਸ ਹੈ, ਮਤਲਬ ਵੱਡਾ ਵੱਡਾ ਹਾਈਵੇ। ਬੀਜੇਪੀ ਵੀ ਕਹਿ ਰਹੀ ਹੈ ਵੱਡਾ ਵੱਡਾ ਹਾਈਵੇ ਵਿਕਾਸ ਹੈ, ਕਾਂਗਰਸ ਵੀ ਕਹਿ ਰਹੀ ਹੈ, ਆਮ ਆਦਮੀ ਪਾਰਟੀ ਵੀ ਕਹਿ ਰਹੀ ਹੈ। ਕਿਸੇ ਦਾ ਕੋਈ ਡਿਫਰੈਂਸ ਹੈਗਾ ਵਿਕਾਸ ਦੀ ਡੈਫੀਨੇਸ਼ਨ ਦਾ? ਤਾਂ ਜੇ ਬੰਦਾ ਉੱਧਰ ਵੀ ਚਲਾ ਜਾਊਗਾ ਉਹਦਾ ਕੋਈ ਫਰਕ ਨਹੀਂ। ਉਹ 'ਚ ਫਰਕ ਪਤਾ ਕੀ ਕੀ ਪੈਂਦਾ ਕਿ ਮਾਲਕ ਕੌਣ ਹੋਏਗਾ, ਸਿਰਫ ਇਸ ਚੀਜ਼ ਦਾ ਫਰਕ ਹੈ। ਉਹ ਜਿਹੜੀ ਖਰੀਦੋ ਫਰੋਖਤ ਹੁੰਦੀ ਹੈ ਇੱਧਰ ਉੱਧਰ, ਉਹਦੇ ਵਿੱਚ ਮਾਲਕ ਬਦਲ ਜਾਂਦਾ ਉਹਨਾਂ ਦਾ।
ਬਿਲਕੁਲ।
ਔਰ ਮਾਲਕ ਕੌਣ ਬਣਾ ਰਹੇ ਹਾਂ ਅਸੀਂ? ਜਿਹੜਾ ਅਨਇਲੈਕਟਡ ਬੰਦਾ ਹੈ। ਸਾਡੇ ਇੱਥੇ ਇੱਕ ਐਂਟੀ ਡਿਫੈਕਸ਼ਨ ਲਾਅ ਦੇ ਤਹਿਤ ਨਾ ਇੱਕ ਇਹ ਬੜਾ ਸਿਸਟਮ ਕਰਤਾ ਕਿ ਤੁਸੀਂ ਜਿਹੜਾ ਵਿਧਾਨ ਸਭਾ ਦੇ ਵਿੱਚ, ਪਾਰਲੀਮੈਂਟ ਦੇ ਵਿੱਚ ਉਹ ਵੋਟ ਵੀ ਨਹੀਂ ਕਰ ਸਕਦਾ ਉਲਟ ਪਾਸੇ ਪਾਰਟੀ ਦੀ ਵਿਚਾਰਧਾਰਾ ਤੋਂ, ਤੇ ਪਾਰਟੀ ਦਾ ਜਿਹੜਾ ਪ੍ਰਧਾਨ ਹੁੰਦਾ ਉਹੀ ਤੈਅ ਕਰਦਾ, ਤੇ ਪਾਰਟੀ ਦਾ ਪ੍ਰਧਾਨ ਲੋਕਾਂ ਦਾ ਤਾਂ ਇਲੈਕਟਡ ਹੈ ਨਹੀਂ, ਤੇ ਉਹੀ ਉਹਨੂੰ ਅਸੀਂ ਸਾਰੀ ਡੈਮੋਕ੍ਰੇਸੀ ਸੰਭਾਲਦੀ ਹੈ ਆਪਣੀ। ਇਹ ਇੱਕ ਸਾਡਾ ਵੱਡਾ ਪ੍ਰੋਬਲਮ ਹੈ ਤੇ ਇਸ ਚੀਜ਼ ਨੂੰ ਦੇਖਣ ਦੀ ਲੋੜ ਹੈ ਕਿ ਵੀ ਜਿਹੜਾ ਅਸੀਂ ਪਾਰਟੀਆਂ ਪਿੱਛੇ ਲੜ ਰਹੇ ਹਾਂ, ਮੈਨੂੰ ਦੱਸ ਤਾਂ ਦਿਓ ਫਰਕ ਕਿੱਥੇ ਹੈ। ਕੋਈ ਇੱਕ ਗੱਲ ਦਾ ਫਰਕ ਦੱਸ ਦਿਓ ਵੀ ਭਾਈ ਉਹ ਕਹਿੰਦੀ ਹੈ ਵੀ ਨਹੀਂ ਇਹ ਇਸ ਤਰੀਕੇ ਨਾਲ ਨਹੀਂ ਹੋਣਾ। ਉਹ ਕਹਿੰਦੇ ਬਸ ਵੀ ਸਾਨੂੰ ਮੌਕਾ ਦੇ ਦਿਓ, ਅਸੀਂ ਠੀਕ ਕਰਾਂਗੇ। ਠੀਕ ਕਰਨ ਦਾ ਤਰੀਕਾ ਕੀ ਹੈ? ਸਾਰੇ ਤਰੀਕੇ ਸੇਮ ਨੇ, ਸਾਰਿਆਂ ਦੀ ਕਰਪਸ਼ਨ ਨੂੰ ਲੈ ਕੇ ਅਪਰੋਚ ਉਹੀ ਹੈ, ਠੀਕ ਹੈ, ਸਾਰਿਆਂ ਦੀ ਲੋਕਾਂ ਨੂੰ ਤੋਂ ਓਹਲਾ ਰੱਖਣ ਦੀ ਅਪਰੋਚ ਉਹੀ ਹੈ, ਜਵਾਬਦੇਹੀ ਨੂੰ ਲੈ ਕੇ ਅਪਰੋਚ ਉਹੀ ਹੈ। ਕੋਈ ਅਪਰੋਚ ਦਾ ਡਿਫਰੈਂਸ ਹੈਗਾ? ਜਿਹੜਾ ਆਮ ਆਦਮੀ ਪਾਰਟੀ ਦੇ ਨਾਲ ਦਿੱਲੀ ਦੇ ਵਿੱਚ ਹੋ ਰਿਹਾ ਹੈ, ਬੀਜੇਪੀ ਆਮ ਆਦਮੀ ਪਾਰਟੀਆਂ ਨਾਲ ਕਰ ਰਹੀ ਹੈ, ਉਹੀ ਆਮ ਆਦਮੀ ਪਾਰਟੀ ਇੱਥੇ ਬਾਕੀਆਂ ਨਾਲ ਕਰ ਰਹੀ ਹੈ, ਆਮ ਬੰਦਿਆਂ ਨਾਲ ਕਰ ਰਹੀ ਹੈ। ਉਹ ਸਾਰਾ ਕੋਈ ਫਰਕ ਹੀ ਨਹੀਂ ਹੈਗਾ ਕਿਸੇ ਜਗ੍ਹਾ ਤੇ।
ਠੀਕ ਹੈ ਜੀ, thank you.
ਹਾਂਜੀ, ਇਹ ਸੀ ਅੱਜ ਸੰਵਾਦ ਗਰੁੱਪ ਦੇ ਵੱਲੋਂ ਜੋ ਨਾਭਾ ਦੇ ਵਿੱਚ ਇੱਕ ਕੈਂਪ, ਵੋਟਰ ਨੂੰ ਜਾਗਰੂਕਤਾ ਦੇ ਲਈ ਇੱਕ ਕੈਂਪ ਰੱਖਿਆ ਗਿਆ ਸੀ, ਜਦ ਕਿ ਸਭ ਤੋਂ ਜਿਹੜੀ ਉੱਚ ਪਦਵੀ ਆ ਨਾਗਰਿਕ ਦੀ ਆ, ਸਭ ਤੋਂ ਭਾਰਤ ਦੇ ਨਾਗਰਿਕ ਦੀ ਸਭ ਤੋਂ ਵੱਡੀ ਉੱਚ ਪਦਵੀ ਆ, ਕਿਉਂਕਿ ਉਹੀ ਇੱਕ ਐਮ ਐਲ ਏ ਬਣਦਾ, ਉਹੀ ਇੱਕ ਪੰਚ ਬਣਦਾ, ਸਰਪੰਚ ਬਣਦਾ, ਐਮ ਸੀ ਬਣਦਾ ਤੇ ਪੀੜ੍ਹੀ ਦਰ ਪੀੜ੍ਹੀ ਅੱਗੇ ਪਦਵੀ ਪਹੁੰਚਦੀ ਹੈ, ਕਿਉਂਕਿ ਇਹੀ ਪਦਵੀ ਜਿਹੜੀ ਨਾਗਰਿਕ ਦੀ ਆ ਸਭ ਤੋਂ ਪ੍ਰਤੀ ਹੈ ਜਿਹੜੀ ਵੋਟ ਦੇ ਪ੍ਰਤੀ ਜਾਗਰੂਕ ਹੋਣਾ ਬਹੁਤ ਜ਼ਰੂਰੀ ਹੈ, ਕਿਉਂਕਿ ਜਿਹੜੇ ਐਮ ਐਲ ਏ ਵਿਧਾਇਕ ਨੇ ਵਾਅਦੇ ਬਹੁਤ ਵੱਡੇ ਵੱਡੇ ਕਰਦੇ ਨੇ, ਐਂਡ ਤੇ ਖਾਲੀ ਥੈਲੇ ਨਿਕਲਦੇ ਨੇ। ਉਹਦੇ ਪ੍ਰਤੀ ਇੱਕ ਸੰਵਾਦ ਗਰੁੱਪ ਦੇ ਵੱਲੋਂ ਨਾਭਾ ਵਿਖੇ ਜਾਗ੍ਰਿਤੀ ਕੈਂਪ ਰੱਖਿਆ ਗਿਆ।